Kalyan T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੇ ਬੀਤੇ ਦਿਨੀ ਬਠਿੰਡਾ ਦੇ ਵਿੱਚ ਇੱਕ ਵਿਅਕਤੀ ਦਾ ਘਰ ਦੇ ਵਿੱਚ ਦਾਖਲ ਹੋ ਕੇ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ। ਦਰਅਸਲ ਚਾਰ ਵਿਅਕਤੀਆਂ ਦੇ ਵੱਲੋਂ ਰੰਜਿਸ਼ ਦੇ ਚੱਲਦਿਆਂ ਘਰ ਦੇ ਵਿੱਚ ਦਾਖਲ ਹੋ ਕੇ ਇੱਕ ਵਿਅਕਤੀ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਸੀ, ਜਿਸ ਤੋਂ ਬਾਅਦ ਇਸ ਮਾਮਲੇ 'ਚ ਕਾਰਵਾਈ ਕਰਦਿਆਂ ਪੁਲਿਸ ਨੇ ਪਹਿਲਾਂ ਦੋ ਬਦਮਾਸ਼ ਕਾਬੂ ਕੀਤੇ ਸਨ, ਜਿਨ੍ਹਾਂ ਦੇ ਕੋਲੋਂ ਹਥਿਆਰਾਂ ਦੀ ਵੀ ਬਰਾਮਦਗੀ ਹੋਈ ਸੀ। ਤੇ ਉੱਥੇ ਹੀ ਦੱਸ ਦਈਏ ਕਿ ਇਸੇ ਮਾਮਲੇ ਦੇ ਵਿੱਚ ਬੀਤੇ ਦਿਨੀ ਇੱਕ ਹੋਰ ਦੋਸ਼ੀ ਗ੍ਰਿਫਤਾਰ ਹੋਇਆ ਹੈ, ਜਿਸ ਦੇ ਕੋਲੋਂ ਹਥਿਆਰ ਬਰਾਮਦ ਕੀਤੇ ਗਏ ਨੇ। ਤਾਂ ਪੁਲਿਸ ਦਾ ਕਹਿਣਾ ਹੈ ਕਿ ਪੁਰਾਣੀ ਰੰਜਿਸ਼ ਸੀ, ਜਿਸ ਦੇ ਚੱਲਦਿਆਂ ਕਿ ਇਸ ਵਿਅਕਤੀ ਦਾ ਘਰ ਦੇ ਵਿੱਚ ਵੜ ਕੇ ਹੀ ਕਤਲ ਕਰ ਦਿੱਤਾ ਗਿਆ ਸੀ। ਤਾਂ ਇਸੇ ਮਾਮਲੇ ਦੇ ਵਿੱਚ ਪੁਲਿਸ ਨੇ ਸਫਲਤਾ ਹਾਸਲ ਕਰਦਿਆਂ ਤਿੰਨ ਜਿਹੜੇ ਦੋਸ਼ੀ ਨੇ ਉਹ ਗ੍ਰਿਫਤਾਰ ਕਰ ਲਏ ਨੇ, ਜਦਕਿ ਚੌਥੇ ਦੋਸ਼ੀ ਦੀ ਭਾਲ ਅਜੇ ਜਾਰੀ ਹੈ।
ਸਰ, ਕੀ ਮਾਮਲਾ ਜਿਹੜਾ ਇੱਕ ਮਰਡਰ ਹੋਇਆ ਸੀ?
ਇਹ ਮਿਤੀ ਤੇਰਾਂ ਪੰਜ ਚੌਵੀ ਨੂੰ ਸੰਗਤ ਕਲਾਂ, ਥਾਣਾ ਸੰਗਤ ਵਿਖੇ ਇੱਕ ਸੂਰਜ ਕੁਮਾਰ ਉਰਫ ਕਾਲਾ ਰਾਮ, ਜੋ ਕਿ ਆਪਣੇ ਘਰ ਦੇ ਵਿੱਚ ਹਾਜ਼ਰ ਸੀ, ਤੇ ਇਹਦਾ ਇਸ ਨੂੰ ਇੱਕ ਗੋਬਿੰਦ ਸਿੰਘ ਵਾਸੀ ਸੰਗਤ ਕਲਾਂ ਤੇ ਦੂਸਰਾ ਪ੍ਰਗਟ ਸਿੰਘ ਤੇ ਤੀਸਰਾ ਕੁਲਵਿੰਦਰ ਸਿੰਘ ਉਰਫ ਟੀਟਾ, ਇਹ ਵੀ ਸੰਗਤ ਕਲਾਂ ਦਾ, ਤੇ ਚੌਥਾ ਹੈਗਾ ਬਲਦੇਵ ਸਿੰਘ। ਇਹਨਾਂ ਨੇ ਇਸ ਨੂੰ ਘਰ ਦੇ ਵਿੱਚ ਹੀ ਤਿੰਨ ਸੌ ਪੰਦਰਾਂ ਬੋਰ ਅ, ਪਿਸਟਲ ਦੇ ਦਾ ਫਾਇਰ ਮਾਰ ਕੇ ਇਹਦਾ ਕਤਲ ਕਰਤਾ ਸੀ। ਇਸ ਕਰਕੇ ਇਸ ਦੀ ਘਰਵਾਲੀ ਸਰੋਜ ਰਾਣੀ ਦੇ ਬਿਆਨਾਂ ਉੱਤੇ ਪੁਲਿਸ ਥਾਣਾ ਸੰਗਤ ਵਿਖੇ ਅ, ਮੁਕੱਦਮਾ ਨੰਬਰ ਸੰਤਾਲੀ, ਤਿੰਨ ਸੌ ਦੋ ਤੇ ਪੱਚੀ ਆਰਮਜ਼ ਐਕਟ ਅਧੀਨ ਇਹ ਮੁਕੱਦਮਾ ਦਰਜ ਹੋਇਆ ਸੀਗਾ। ਤੇ ਇਸ ਦੇ ਵਿੱਚ ਮਿਤੀ ਚੌਦਾਂ ਪੰਜ ਚੌਵੀ ਨੂੰ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਇਹਨਾਂ ਚਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੇ ਸੰਬੰਧੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦਾ ਗਠਨ ਕੀਤਾ ਗਿਆ ਸੀ। ਤੇ ਮਿਤੀ ਚੌਦਾਂ ਪੰਜ ਚੌਵੀ ਨੂੰ ਇਹਨਾਂ ਦੇ ਵਿੱਚੋਂ ਦੋ ਦੋਸ਼ੀ ਗੋਬਿੰਦ ਸਿੰਘ ਤੇ ਪ੍ਰਗਟ ਸਿੰਘ ਨੂੰ ਘਟਨਾ ਸਮੇਂ ਵਰਤੀ ਜਿਹੜੀ ਕਾਰ ਸੀ, ਕਾਰ ਸਵਿਫਟ ਦੇ ਵਿੱਚ ਗ੍ਰਿਫਤਾਰ ਕੀਤਾ। ਤੇ ਇਹਨਾਂ ਦੇ ਵਿੱਚੋਂ ਗੋਬਿੰਦ ਸਿੰਘ ਪਾਸੋਂ ਇੱਕ ਤੀਹ ਬੋਰ ਦਾ ਪਿਸਟਲ ਤੇ ਦੋ ਰੌਂਦ ਜਿੰਦਾ ਇਹਦੇ ਬਰਾਮਦ ਕਰ ਲਏ ਸੀ। ਤੇ ਫਿਰ ਇਹਨਾਂ ਦਾ ਪੁਲਿਸ ਤਿੰਨ ਦਿਨ ਦਾ ਪੁਲਿਸ ਰਿਮਾਂਡ ਲਿਆ, ਹਾਸਲ ਕੀਤਾ ਗਿਆ। ਤੇ ਇਸੇ ਦੌਰਾਨ ਹੀ ਜਿਹੜੀ ਘਟਨਾ ਦੇ ਵਿੱਚ ਵ- ਵਰਤਿਆ ਹੋਇਆ ਪਿਸਟਲ ਤੇ ਦੋ ਰੌਂਦ ਤਿੰਨ ਸੌ ਪੰਦਰਾਂ ਬੋਰ ਪਿਸਟਲ, ਇਹ ਫਿਰ ਗੋਬਿੰਦ ਸਿੰਘ ਦੇ ਫਰਦ ਇੰਕਸ਼ਾਫ ਤੇ ਬਰਾਮਦ ਕੀਤਾ ਗਿਆ। ਤੇ ਇਸੇ ਤਰ੍ਹਾਂ ਹੀ ਕੱਲ ਮਿਤੀ ਸਤਾਰਾਂ ਪੰਜ ਚੌਵੀ ਨੂੰ ਜਿਹੜਾ ਇੱਕ ਤੀਸਰਾ ਦੋਸ਼ੀ ਸੀਗਾ ਕੁਲਵਿੰਦਰ ਸਿੰਘ ਉਰਫ ਟੀਟਾ, ਉਸ ਨੂੰ ਗ੍ਰਿਫਤਾਰ ਕੀਤਾ ਤੇ ਉਸ ਪਾਸੋਂ ਇੱਕ ਬੱਤੀ ਬੋਰ ਦਾ ਪਿਸਟਲ ਤੇ ਪੰਜ ਰੌਂਦ ਬਰਾਮਦ ਕੀਤੇ ਗਏ।
ਇਹ ਅਸਲਾ ਸਰ ਕਿੱਥੋਂ ਲੈ ਕੇ ਆਏ ਸੀ?
ਤੇ ਇਹ ਅਜੇ ਸਾਡੀ ਪੜਤਾਲ, ਇਹ ਇਨਵੈਸਟੀਗੇਸ਼ਨ ਚੱਲ ਰਹੀ ਆ, ਇਹਦੀ ਵੀ ਤਹਿ ਤੱਕ ਜਾਇਆ ਜਾਊਗਾ।
ਸਰ, ਅਸਲੀ ਕਹਾਣੀ ਕੀ, ਮੈਟਰ ਕੀ ਸੀ, ਕਿਉਂ ਮਾਰੇ?
ਮਾਮਲਾ ਕੀ ਸੀ?
ਇਹਦੇ ਵਿੱਚ ਮੈਟਰ ਇਹ ਆ ਵੀ ਇੱਕ ਉੱਥੋਂ ਦਾ ਹੀ ਲੱਖੀ ਆ, ਲਖਵਿੰਦਰ ਸਿੰਘ ਉਰਫ ਲੱਖੀ, ਉਹ ਜਿਹੜਾ ਮਰ ਮ੍ਰਿਤਕ ਸੂਰਜ ਕੁਮਾਰ ਦਾ ਦੋ ਦੋਸਤ ਆ ਤੇ ਉਹਨਾਂ ਦੀ ਦੁਸ਼ਮਣੀ, ਲੱਖੀ ਦੀ ਦੁਸ਼ਮਣੀ ਗੋਬਿੰਦ ਸਿੰਘ ਦੇ ਨਾਲ ਆ। ਗੋਬਿੰਦ ਸਿੰਘ ਤੇ ਪਹਿਲਾਂ ਵੀ ਬਾਰਾਂ ਮੁਕੱਦਮੇ ਦਰਜ ਆ ਤੇ ਬੀਸੀ ਆ। ਇਸੇ ਰੰਜਿਸ਼ ਕਰਕੇ ਇਹਨੇ ਉਸ ਨੂੰ ਕਤਲ ਕਰ ਦਿੱਤਾ।
ਅਸਲਾ ਲਾਇਸੈਂਸੀ ਸੀ ਵੈਸੇ ਕਿ ਦੋ ਨੰਬਰ ਦਾ ਸੀ ਇਹ?
ਇਹ ਨਹੀਂ, ਇਹ ਅਸਲਾ ਤਾਂ ਫਿਲਹਾਲ ਦੋ ਨੰਬਰ ਦਾ ਸੀ।
ਇਹਨਾਂ ਦੇ ਦੂਸਰਿਆਂ ਤੇ ਵੀ ਮਾਮਲੇ ਦਰਜ ਆ ਪਹਿਲਾਂ ਵੀ ਸੀ?
ਇਹ ਜਿਹੜਾ ਦੂਸਰੇ ਦੋਸ਼ੀਆਂ ਤੇ ਵੀ ਮੁਕੱਦਮੇ ਦਰਜ ਆ।